ਇੱਕ ਪਹਿਲੂ ਰਿਹਾ ਕਿ ਹਮੇਸ਼ਾ ਹੀ ਉਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ ਹੈ ਤੇ ਅਸੀਂ ਵੀ ਉਹਨਾਂ ਨਾਲ ਪ੍ਰੋਮਿਸ ਕੀਤਾ ਕਿ ਅਸੀਂ ਵੀ ਹਰ ਤਰ੍ਹਾਂ ਨਾਲ ਸਮਾਜ ਪ੍ਰਤੀ ਆਪਣੇ ਫਰਜ਼ਾਂ ਲਈ ਸੁਚੇਤ ਰਹਾਂਗੇ।
ਇਹ ਸਮਾਜ ਦੇ ਵਿੱਚ ਲੋੜਵੰਦ ਬੰਦਿਆਂ ਦੀ ਸਹਾਇਤਾ ਕਰਦੀ ਹੈ, ਬੱਚਿਆਂ ਦੀ ਸਹਾਇਤਾ ਕਰਦੀ ਹੈ ਜਿਹੜੇ ਪੜ੍ਹਦੇ ਨੇ, ਹੈਲਥ ਦੇ ਤੌਰ ਦੇ ਉੱਤੇ ਕੈਂਪ ਲਾਉਂਦੇ ਨੇ। ਅਤੇ ਇਸ ਤਰ੍ਹਾਂ ਹੀ ਅੱਜ ਜਿਹੜਾ ਹੈਗਾ ਇੱਕ ਇੰਟਰਨੈਸ਼ਨਲ ਵੂਮੈਨ ਡੇ ਜਿਹੜਾ ਅੱਜ ਮਨਾਇਆ ਜਾ ਰਿਹਾ। ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਔਰਤ ਹੈ, ਔਰਤ ਮਤਲਬ ਸਮਾਜ ਦੇ ਵਿੱਚ ਉਹ ਰੁਤਬਾ ਰੱਖਦੀ ਹੈ ਜਿਹਨੂੰ ਮਾਈਨਸ ਕਰਕੇ ਆਪਾਂ ਸਮਾਜ ਦੀ ਕੋਈ ਹੋਂਦ ਨਹੀਂ ਹੈਗੀ।
ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਉਹ ਔਰਤ ਜਨਨੀ ਆ, ਉਹ ਔਰਤ ਜਿਸ ਨੇ ਰਾਜੇ ਮਹਾਰਾਜੇ ਪੀਰ ਪੈਗੰਬਰਾਂ ਨੂੰ ਜਨਮ ਦਿੱਤਾ। ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਅਤੇ ਸੰਗਰੂਰ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਦੇ ਵੱਲੋਂ ਅੱਜ ਮਹਿਲਾ ਦਿਵਸ ਮਨਾਇਆ ਜਾ ਰਿਹਾ। ਸਾਡੇ ਨਾਲ ਜਿੱਥੇ ਮਹਿਲਾਵਾਂ ਮੌਜੂਦ ਨੇ ਜੋ ਇਸ ਖੇਤਰ ਦੇ ਵਿੱਚ ਕੁਝ ਨਾ ਕੁਝ ਥਾਂ ਰੱਖਦੇ ਨੇ, ਸਾਡੇ ਨਾਲ ਗੱਲ ਕਰ ਲੈਂਦੇ ਹਾਂ। ਕੀ ਨਾਮ ਹੈ?
ਸੁਮਨ ਜ਼ਖਮੀ ਜੀ।
ਮੈਮ, ਕਿਸ ਤਰ੍ਹਾਂ ਵੇਖਦੇ ਹੋ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ, ਜੇਕਰ ਗੱਲ ਕਰ ਲਈਏ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ?
ਅਸੀਂ ਮੈਂ ਤਾਂ ਜੀ ਮਹਿਲਾ ਦਿਵਸ ਦੇ ਉੱਤੇ ਇੱਕੋ ਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਜਿਹੜੀ ਸਾਡੀ ਅੱਜ ਦੀ ਨਵੀਂ ਪੀੜ੍ਹੀ ਹੈ, ਉਹ ਕੁਛ ਨਸ਼ਿਆਂ ਦੇ ਤਰਫ ਜਾ ਰਹੀ ਹੈ। ਮੈਂ ਮਹਿਲਾ ਦੀ ਜ਼ਿਆਦਾ ਉਹ ਨਹੀਂ ਕਰਦੀ ਹੋਈ, ਮੈਂ ਕਹਿੰਦੀ ਹਾਂ ਵੀ ਅਸੀਂ ਇੰਨਾ ਕੁਛ ਹੰਭਲਾ ਮਾਰੀਏ ਕਿ ਜਿਹੜੀ ਸਾਡੀ ਨਵੀਂ ਪੀੜ੍ਹੀ ਹੈ, ਲੜਕੀਆਂ ਨੇ, ਉਹ ਨਸ਼ਿਆਂ ਦੀ ਤਰਫ ਨਾ ਜਾਣ। ਸਾਡੀਆਂ ਬਹੁਤ ਉਚਾਈਆਂ 'ਤੇ ਗਈਆਂ ਲੇਡੀਜ਼, ਲੇਕਿਨ ਅਸੀਂ ਜਿਹੜੀ ਨਵੀਂ ਪੀੜ੍ਹੀ ਹੈ ਉਹਨੂੰ ਇਹੀ ਉਹ ਦੇਣਾ ਚਾਹਾਂਗੇ ਵੀ ਅਸੀਂ ਉਹਨਾਂ ਵਾਸਤੇ ਕੁਛ ਇਸ ਤਰ੍ਹਾਂ ਕਰੀਏ, ਸਾਡਾ ਸਮਾਜ ਸੇਵੀ ਸੰਸਥਾ ਵੀ ਅਸੀਂ ਉਹਨਾਂ ਨੂੰ ਉਚਾਈਆਂ 'ਤੇ ਲਿਜਾ ਸਕੀਏ ਤਾਂ ਨਸ਼ਿਆਂ ਤੋਂ ਦੂਰ ਕਰ ਸਕੀਏ।
ਮੈਮ, ਜੇਕਰ ਗੱਲ ਕੀਤੀ ਜਾਵੇ ਤਾਂ ਬੋਲੇ ਵੀ ਨਹੀਂ, ਕਈ ਬੁਲਾਰੇ ਬੋਲੇ ਨੇ, ਉਹਨਾਂ ਨੇ ਆਖਿਆ ਕਿ ਸੋਸ਼ਲ ਮੀਡੀਆ, ਕਿਉਂਕਿ ਹੁਣ ਕਿਤੇ ਨਾ ਕਿਤੇ ਚਾਹੇ ਉਹ ਆਪਣੀ ਵਿਰਾਸਤ ਹੋਵੇ ਜਾਂ ਫਿਰ ਮਾਂ ਪਿਓ ਹੋਣ ਜਾਂ ਭੈ ਭੈਣ ਭਾਈ ਹੋਵੇ, ਉਹਨਾਂ ਤੋਂ ਕਿਤੇ ਨਾ ਕਿਤੇ ਦੂਰ ਹੁੰਦੀ ਜਾਂਦੀ ਅੱਜ ਦੀ ਜਨਰੇਸ਼ਨ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਕਹਿਣਾ ਚਾਹਾਂਗੀ ਸੋਸ਼ਲ ਮੀਡੀਆ ਆਪਣੇ ਮਾਂ-ਬਾਪ ਦਾ ਥੋੜ੍ਹਾ ਫਰਜ਼ ਬਣਦਾ ਵੀ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਥੋੜ੍ਹਾ, ਮੋਬਾਈਲ ਹੋ ਗਿਆ ਕੁਛ, ਇਹਨਾਂ ਚੀਜ਼ਾਂ ਤੋਂ ਥੋੜ੍ਹਾ ਦੂਰ ਰੱਖਿਆ ਜਾਵੇ ਅਤੇ ਬੱਚੇ ਤਾਂ ਕਿ ਆਪਣੇ ਮਾਂ-ਬਾਪ ਦੇ ਨਾਲ ਜੁੜਨ। ਮਾਂ-ਬਾਪ ਨੂੰ ਵੀ ਥੋੜ੍ਹਾ ਬੱਚਿਆਂ ਨੂੰ ਟਾਈਮ ਦੇਣਾ ਚਾਹੀਦਾ। ਅੱਜ ਕੱਲ੍ਹ ਦੇ ਮਾਂ-ਬਾਪ ਬੱਚਿਆਂ ਨੂੰ ਟਾਈਮ ਥੋੜ੍ਹਾ ਘੱਟ ਦੇ ਰਹੇ ਆ। ਇਸ ਕਰਕੇ ਮੈਂ ਕਹਿੰਦੀ ਬੱਚਿਆਂ ਨੂੰ ਜੇ ਟਾਈਮ ਦਿਓਗੇ, ਬੱਚਿਆਂ ਨਾਲ ਖੁਸ਼ੀਆਂ ਸਾਂਝੀਆਂ ਕਰੋਗੇ, ਤਾਂ ਬੱਚੇ ਉੱਧਰ ਜ਼ਿਆਦਾ ਨਹੀਂ ਜਾਣਗੇ।
ਜੀ ਬਿਲਕੁਲ, ਤੁਸੀਂ ਸੁਣਿਆ ਉਹਨਾਂ ਨੇ ਆਖਿਆ ਕਿ ਜਿੱਥੇ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ, ਉੱਥੇ ਹੀ ਨੌਜਵਾਨ ਪੀੜ੍ਹੀ ਨੂੰ ਅਤੇ ਮਾਪਿਆਂ ਨੂੰ ਖਾਸ ਸੁਨੇਹਾ ਦਿੱਤਾ।
ਸੰਗਰੂਰ ਸਾਡੀ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਤੇ ਪੈਨਸ਼ਨਰ ਐਸੋਸੀਏਸ਼ਨ ਵੱਲੋਂ ਹਰ ਸਾਲ ਹੀ ਇਹ ਇੰਟਰਨੈਸ਼ਨਲ ਵੂਮਨ ਡੇ ਮਨਾਇਆ ਜਾਂਦਾ ਹੈ, ਜਿਸ ਦੇ ਵਿੱਚ ਜਿਹੜੇ ਸਮਾਜ ਪ੍ਰਤੀ ਕੰਮ ਕਰਦੀਆਂ ਜੋ ਔਰਤਾਂ ਆਪਣਾ ਦਿਲ ਜਾਨ ਨਾਲ, ਉਹਨਾਂ ਨੂੰ ਹਮੇਸ਼ਾ ਹੀ ਸਨਮਾਨਿਤ ਕੀਤਾ ਜਾਂਦਾ ਹੈ। ਇਸ ਐਸੋਸੀਏਸ਼ਨ ਦਾ ਹਮੇਸ਼ਾ ਹੀ ਇੱਕ ਪਹਿਲੂ ਰਿਹਾ ਕਿ ਹਮੇਸ਼ਾ ਹੀ ਉਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ ਹੈ ਤੇ ਅਸੀਂ ਵੀ ਉਹਨਾਂ ਨਾਲ ਪ੍ਰੋਮਿਸ ਕੀਤਾ ਕਿ ਅਸੀਂ ਵੀ ਹਰ ਤਰ੍ਹਾਂ ਨਾਲ ਸਮਾਜ ਪ੍ਰਤੀ ਆਪਣੇ ਫਰਜ਼ਾਂ ਲਈ ਸੁਚੇਤ ਰਹਾਂਗੇ ਤੇ ਆਪਣੇ ਬੱਚਿਆਂ ਨੂੰ ਵੀ ਸੁਚੇਤ ਕਰਾਂਗੇ। ਜੈ ਹਿੰਦ।
ਅੱਜ ਦੇ ਸਮਾਂ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਹਰ ਇੱਕ ਚੀਜ਼ ਫਾਸਟ ਹੋ ਗਈ ਆ, ਉੱਥੇ ਹੀ ਜੇ ਖਾਸ ਕਰ ਔਰਤਾਂ ਨੂੰ ਜਾਂ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਬੱਚਿਆਂ ਨੂੰ ਸਭ ਤੋਂ ਜ਼ਿਆਦਾ ਸੁਨੇਹਾ ਦੇਣ ਦੀ ਲੋੜ ਹੈ ਕਿ ਸੋਸ਼ਲ ਮੀਡੀਆ ਠੀਕ ਹੈ, ਬਹੁਤ ਅੱਛੀ ਚੀਜ਼ ਹੈ ਜਿਹਦੇ ਨਾਲ ਆਪਾਂ ਅੱਜ ਦੀ ਸਾਇੰਸ ਦੇ ਵਿੱਚ ਜੁੜੇ ਹੋਏ ਹਾਂ, ਪਰ ਕਿਸੇ ਵੀ ਚੀਜ਼ ਦਾ ਜਿਹੜਾ ਯੂਜ਼ ਕਰਨਾ ਬਹੁਤ ਵਧੀਆ, ਪਰ ਮਿਸਯੂਜ਼ ਹਰੇਕ ਚੀਜ਼ ਦਾ ਹੀ ਮਾੜਾ ਹੁੰਦਾ ਹੈ। ਅੱਜ ਕੱਲ੍ਹ ਸੋਸ਼ਲ ਮੀਡੀਆ ਮਿਸਯੂਜ਼ ਜ਼ਿਆਦਾ ਹੋ ਰਿਹਾ। ਇਹ ਸਾਡੀਆਂ ਮਾਵਾਂ ਦਾ, ਪਿਤਾਵਾਂ ਦਾ ਇਹ ਫਰਜ਼ ਬਣਦਾ ਕਿ ਆਪਣੇ ਬੱਚਿਆਂ ਨੂੰ ਅਲਾਓ ਕਰੋ ਉਹਨਾਂ ਕੁ ਜਿੰਨੀ ਕੁ ਉਹਨਾਂ ਦੀ ਨੌਲੇਜ ਵੱਧਦੀ ਹੋਵੇ, ਨਾ ਕਿ ਉਹ ਗਲਤ ਕੰਮਾਂ ਦੇ ਵਿੱਚ ਅੱਗੇ ਕੁਛ ਸੋਚਣ। ਇੱਕ ਤਾਂ ਉਹਨਾਂ ਦਾ ਥੋੜ੍ਹਾ ਜਿਹਾ ਧਿਆਨ ਸੋਸ਼ਲ ਮੀਡੀਆ 'ਚੋਂ ਹਟਾਇਆ ਜਾਵੇ, ਉਹਨਾਂ ਨੂੰ ਕੋਈ ਵੀ ਗੇਮਸ ਵਗੈਰਾ ਵਿੱਚ ਲਗਾਇਆ ਜਾਵੇ ਤਾਂ ਉਹਨਾਂ ਨੂੰ ਵੱਧ ਤੋਂ ਵੱਧ ਆਪਣੀ ਕੰਪਨੀ ਦਿੱਤੀ ਜਾਵੇ ਅਤੇ ਉਹਨਾਂ ਦੇ ਨਾਲ ਹਰ ਤਰ੍ਹਾਂ ਦਾ ਫਰੈਂਡਲੀ ਬਿਹੇਵੀਅਰ ਕੀਤਾ ਜਾਵੇ, ਤਾਂ ਕਿ ਤੁਹਾਡੇ ਨਾਲ ਹਰ ਤਰ੍ਹਾਂ ਦੀ ਉਹ ਗੱਲ ਸ਼ੇਅਰ ਕਰ ਸਕਣ ਅਤੇ ਆਪਾਂ ਉਹਨਾਂ ਨੂੰ ਪ੍ਰੋਪਰ ਸੇਧ ਦੇ ਸਕੀਏ।
ਜਿੱਥੇ ਮਹਿਲਾਵਾਂ ਦੇ ਨਾਲ ਗੱਲ ਕੀਤੀ, ਉੱਥੇ ਹੀ ਸੰਸਥਾ ਦੇ ਜੋ ਆਗੂ ਨੇ ਉਹਨਾਂ ਦੇ ਨਾਲ ਗੱਲ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਵੇਖਦੇ ਹੋ, ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਤੇ ਔਰਤਾਂ ਨੂੰ ਸਨਮਾਨ ਵੀ ਕੀਤਾ, ਖਾਸ ਕਰ ਸੁਨੇਹਾ ਕੀ ਦੇਣਾ ਚਾਹੁੰਦੇ ਸਮਾਜ ਨੂੰ?
ਅਸੀਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਹੈ ਜੋ ਤੁਸੀਂ ਇਹ ਕਵਰਿੰਗ ਕਰ ਰਹੇ ਹੋ। ਸਾਡੀ ਇੱਕ ਸੰਸਥਾ ਇੱਥੇ ਅਸੀਂ ਬਣਾਈ ਹੈ ਸੰਗਰੂਰ ਸੋਸ਼ਲ ਵੈਲਫੇਅਰ ਐਸੋਸੀਏਸ਼ਨ, ਜਿਹੜੇ ਮੁਲਾਜ਼ਮਾਂ ਪੈਨਸ਼ਨਰਾਂ ਦੀਆਂ ਮੰਗਾਂ ਤੋਂ ਹਟ ਕੇ ਇੱਕ ਮਤਲਬ ਸਮਾਜ ਭਲਾਈ ਦੇ ਕੰਮ ਕਰਦੀ ਹੈ। ਇਹ ਸਮਾਜ ਦੇ ਵਿੱਚ ਲੋੜਵੰਦ ਬੰਦਿਆਂ ਦੀ ਸਹਾਇਤਾ ਕਰਦੀ ਹੈ, ਬੱਚਿਆਂ ਦੀ ਸਹਾਇਤਾ ਕਰਦੀ ਹੈ ਜਿਹੜੇ ਪੜ੍ਹਦੇ ਨੇ, ਹੈਲਥ ਦੇ ਤੌਰ ਦੇ ਉੱਤੇ ਕੈਂਪ ਲਾਉਂਦੇ ਨੇ। ਅਤੇ ਇਸ ਤਰ੍ਹਾਂ ਹੀ ਅੱਜ ਜਿਹੜਾ ਹੈਗਾ ਇੱਕ ਇੰਟਰਨੈਸ਼ਨਲ ਵੂਮਨ ਡੇ ਜਿਹੜਾ ਅੱਜ ਮਨਾਇਆ ਜਾ ਰਿਹਾ ਹੈ। ਇਹ ਵੈਸੇ ਅੱਠ ਤਰੀਕ ਨੂੰ ਹੈ ਅਤੇ ਅਸੀਂ ਇਸ ਨੂੰ ਸੱਤ ਨੂੰ ਸੈਲੀਬ੍ਰੇਟ ਕਰ ਰਹੇ ਹੈਗੇ। ਅਤੇ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਔਰਤ ਹੈਗੀ, ਔਰਤ ਮਤਲਬ ਸਮਾਜ ਦੇ ਵਿੱਚ ਉਹ ਰੁਤਬਾ ਰੱਖਦੀ ਹੈ ਜਿਹਨੂੰ ਮਾਈਨਸ ਕਰਕੇ ਆਪਾਂ ਸਮਾਜ ਦੀ ਕੋਈ ਹੋਂਦ ਨਹੀਂ ਹੈਗੀ। ਸਮਾਜ ਦੇ ਵਿੱਚ ਔਰਤ ਦਾ ਬਹੁਤ ਵੱਡਾ ਯੋਗਦਾਨ ਹੈ ਜੀ, ਅਤੇ ਸਾਡੀਆਂ ਔਰਤਾਂ, ਸਾਡੀਆਂ ਬੱਚੀਆਂ ਅੱਜ ਕਿਸੇ ਤੋਂ ਵੀ ਘੱਟ ਨਹੀਂ ਹੈਗੀਆਂ। ਇਸ ਕਰਕੇ ਅਸੀਂ ਜਿਹੜਾ ਇਹ ਦਿਵਸ ਦੇ ਵਿੱਚ ਖਾਸ ਤੌਰ 'ਤੇ ਇੱਥੋਂ ਦੀ ਜਿਹੜੀ ਜਿਹੜੀ ਲੇਡੀਜ਼ ਜਿਹੜੀਆਂ ਨੇਗੀਆਂ, ਔਰਤਾਂ ਜਿਹੜੀਆਂ ਐਡਮਿਨਿਸਟ੍ਰੇਸ਼ਨ ਦੇ ਵਿੱਚ ਇਨਵੋਲਵ ਨੇਗੀਆਂ, ਚਾਹੇ ਉਹ ਜੀਏ ਦੇ ਤੌਰ 'ਤੇ ਕੰਮ ਕਰਦੀਆਂ, ਚਾਹੇ ਸਮਾਜ ਸੁਰੱਖਿਆ ਦੇ ਤੌਰ 'ਤੇ ਕੰਮ ਕਰਦੀਆਂ ਨੇ, ਚਾਹੇ ਉਹ ਖਜ਼ਾਨਾ ਅਫਸਰ ਨੇਗੀਆਂ, ਚਾਹੇ ਉਹ ਫੂਡ ਸਪਲਾਈ ਦੇ ਵਿੱਚ ਏ ਸੀ ਐਫ ਏ ਵਗੈਰਾ ਦੇ ਕਾ ਮਤਲਬ ਜ਼ਿੰਮੇਵਾਰ ਅਹੁਦਿਆਂ 'ਤੇ ਕੰਮ ਕਰਦੀਆਂ। ਇਸ ਤਰ੍ਹਾਂ ਵੱਖ-ਵੱਖ ਮਹਿਕਮਿਆਂ ਦੇ ਵਿੱਚ ਜਿਹੜੀਆਂ ਔਰਤਾਂ ਸਮ ਮਤਲਬ ਅੱਜ ਆਪਣੀ ਅਗਵਾਈ ਦੇ ਰਹੀਆਂ ਨੇ ਸਮਾਜ ਨੂੰ, ਉਹਨਾਂ ਨੂੰ ਅਸੀਂ ਬੁਲਾ ਕੇ ਇਸ ਦਿਨ ਦੇ ਉੱਤੇ ਸਨਮਾਨਿਤ ਕਰਨ 'ਚ ਆਪਣਾ ਫਖਰ ਮਹਿਸੂਸ ਕਰਦੇ ਹਾਂ। ਸਮਾਜ ਨੂੰ ਇਹ ਸੁਨੇਹਾ ਦਿੰਦੇ ਹਾਂ ਵੀ ਜਿਸ ਤਰ੍ਹਾਂ ਇੰਟਰਨੈਸ਼ਨਲ ਵੂਮਨ ਡੇ ਮਨਾਇਆ ਜਾ ਰਿਹਾ ਹੈਗਾ, ਇਸ ਨੂੰ ਮਤਲਬ ਉਚੇਚੇ ਤੌਰ ਦੇ ਉੱਤੇ ਇਸ ਜਿਵੇਂ ਅੱਜ ਦੇ ਦਿਨ ਹੀ ਨਹੀਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰਾ ਸਾਲ ਹੀ ਵੈਸੇ ਤਾਂ ਸਾਨੂੰ ਜਿਹੜਾ ਇਹ ਔਰਤ ਦਾ ਜਿਹੜਾ ਸਨਮਾਨ ਜਿਹੜਾ ਉਹ ਕਰਨਾ ਚਾਹੀਦਾ ਔਰ ਘਰ ਦੇ ਵਿੱਚੋਂ ਇਹ ਸੰਸਕਾਰ ਮਿਲਦੇ ਨੇ। ਜੇ ਅੱਛੇ ਸੰਸਕਾਰ ਆਪਾਂ ਆਪਣੇ ਬੱਚਿਆਂ ਨੂੰ ਦੇਵਾਂਗੇ ਤਾਂ ਉਹ ਸਮਾਜ ਦੇ ਵਿੱਚ ਲੜਕੀਆਂ ਨੂੰ, ਬੱਚੀਆਂ ਨੂੰ, ਸਮਾਜ ਦੇ ਲੇਡੀਜ਼ ਅਧਿਕਾਰੀਆਂ ਨੂੰ ਉਹ ਬਣਦਾ ਮਾਣ ਸਤਿਕਾਰ ਤਾਂ ਦੇਣਗੇ ਜੇ ਅਸੀਂ ਉਹਨਾਂ ਨੂੰ ਸਿੱਖਿਅਤ ਕਰਕੇ ਭੇਜਾਂਗੇ। ਇਸ ਕਰਕੇ ਸਮਾਜ ਦੇ ਵਿੱਚ ਔਰਤ ਦਾ ਜਿਹੜਾ ਸਨਮਾਨ ਹੈ ਉਹ ਬਹੁਤ ਜ਼ਰੂਰੀ ਹੈ। ਮਤਲਬ ਇੱਥੋਂ ਤੱਕ ਵੀ ਹੈ ਵੀ ਜਿਹੜਾ ਬੱਚਾ ਹੈਗਾ ਉਹ ਆਪਣੇ ਰੁਤਬੇ ਤੱਕ ਮਾਂ ਦੇ ਯੋਗਦਾਨ ਤੋਂ ਬਿਨਾਂ ਨਹੀਂ ਪਹੁੰਚ ਸਕਦਾ।
ਕਿਹਾ ਕਿ ਔਰਤ ਜਨਨੀ ਆ, ਔਰਤ ਨੇ ਜਿੱਥੇ ਰਾਜੇ ਮਹਾਰਾਜਿਆਂ ਨੂੰ ਜਨਮ ਦਿੱਤਾ। ਇਸ ਸੰਸਥਾ ਦੇ ਪ੍ਰਧਾਨ ਮੌਜੂਦ ਨੇ, ਰਾਜ ਕੁਮਾਰ ਅਰੋੜਾ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ, ਦੇਖ ਪੁੱਛਦੇ ਹਾਂ ਵੀ ਕਿਸ ਤਰ੍ਹਾਂ ਵੇਖਦੇ ਹਾਂ। ਅਰੋੜਾ ਸਾਹਿਬ, ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਗਿਆ ਤੇ ਔਰਤਾਂ ਨੂੰ ਸਨਮਾਨ ਵੀ ਕੀਤਾ।
ਆਪਣੇ ਸਿੱਧੂ ਸਾਹਿਬ, ਅਸੀਂ ਹਰ ਸਾਲ ਆ ਜਿਹੜਾ ਇੰਟਰਨੈਸ਼ਨਲ ਵੂਮਨ ਡੇ ਹੈ ਉਹ ਮਨਾਉਂਦੇ ਹਾਂ ਤੇ ਉਹਦੇ ਵਿੱਚ ਉਹਨਾਂ ਇਸਤਰੀ ਅਧਿਕਾਰੀਆਂ ਨੂੰ ਜਿਹੜੀਆਂ ਨੇਕ, ਇਮਾਨਦਾਰ ਅਤੇ ਮਿਹਨਤੀ ਨੇ, ਉਹਨਾਂ ਦਾ ਸਨਮਾਨ ਕਰਦੇ ਹਾਂ। ਅਸੀਂ ਸੰਦੇਸ਼ਾ ਦਿੰਦੇ ਹਾਂ ਕਿ ਔਰਤਾਂ ਦਾ ਹਮੇਸ਼ਾ ਸਨਮਾਨ ਕਰਨਾ ਚਾਹੀਦਾ ਹੈ। ਔਰਤ ਹੀ ਇੱਕ ਹੈ ਜਿਹੜੀ ਘਰ ਨੂੰ ਖੁਸ਼ਹਾਲ ਜ਼ਿੰਦਗੀ ਦਿੰਦੀ ਹੈ। ਔਰਤ ਤੋਂ ਬਿਨਾਂ ਸਭ ਕੁਛ ਅਧੂਰਾ ਹੈ। ਅੱਜ ਅਸੀਂ ਮਾਨਯੋਗ ਜੀ ਏ ਸਾਹਿਬ ਦਾ, ਉਪਿੰਦਰਜੀਤ ਕੌਰ ਬਰਾੜ ਜੀ ਦਾ, ਡੀ ਆਰ ਓ ਸਾਹਿਬ ਦਾ, ਜ਼ਿਲ੍ਹਾ ਖਜ਼ਾਨਾ ਅਫਸਰ ਬਲਵਿੰਦਰ ਕੌਰ ਸੋਹੀ ਜੀ ਦਾ, ਜਸਵੀਰ ਕੌਰ ਡੀ ਐਸ ਐਸ ਓ ਜੀ ਦਾ, ਡਾਕਟਰ ਕਿਰਨਜੋਤ ਬਾਲੀ ਜਿਹੜੇ ਸਾਬਕਾ ਸੀ ਐਮ ਓ ਨੇ ਉਹਨਾਂ ਦਾ, ਉਹਦੇ ਨਾਲ ਹੀ ਹੈਲਥ ਮਹਿਕਮੇ ਦੇ ਵਿੱਚੋਂ ਮੈਡਮ ਦਾ ਜਿਹੜੇ ਬਿੱਲਾਂ ਨੂੰ ਪਾਸ ਕਰਦੇ ਨੇ, ਅੰਮ੍ਰਿਤਪਾਲ ਕੌਰ ਐਜੂਕੇਸ਼ਨ ਮਹਿਕਮੇ ਦਾ, ਉਹਨਾਂ ਨੂੰ ਸਤਿਕਾਰ ਦਿੱਤਾ ਹੈ। ਸਾਡੀ ਸੰਗਰੂਰ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਹੈ ਜੋ ਉਹ ਹਮੇਸ਼ਾ ਬਜ਼ੁਰਗਾਂ ਦੀ ਭਲਾਈ, ਪੈਨਸ਼ਨਰਾਂ ਦੀ ਭਲਾਈ ਅਤੇ ਲੋੜਵੰਦਾਂ ਦੀ ਭਲਾਈ ਲਈ ਕੰਮ ਕਰਦੀ ਹੈ। ਸਾਡੀ ਸੰਸਥਾ ਦੇ ਵਿੱਚ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚੋਂ ਸੇਵਾ ਮੁਕਤ ਹੋਏ ਅਧਿਕਾਰੀ ਅਤੇ ਕਰਮਚਾਰੀ ਕੰਮ ਕਰ ਰਹੇ ਨੇ, ਜੋ ਹਰ ਸਮੇਂ ਬਜ਼ੁਰਗਾਂ ਦੇ ਸਤਿਕਾਰ ਲਈ, ਇਸਤਰੀਆਂ ਦੇ ਸਤਿਕਾਰ ਲਈ, ਬੱਚਿਆਂ ਦੀ ਭਲਾਈ ਲਈ ਕੰਮ ਕਰਦੇ ਰਹਿੰਦੇ ਨੇ। ਤੁਸੀਂ ਆਏ ਹੋ, ਤੁਹਾਡਾ ਧੰਨਵਾਦ। ਤੇ ਅੱਜ ਇਹ ਦਿਹਾੜੇ ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਖਾਸ ਕਰਕੇ ਔਰਤਾਂ ਨੂੰ ਵਧਾਈ ਦਿੰਦਾ, ਕਿਉਂਕਿ ਔਰਤਾਂ ਅੱਜ ਕਿਸੇ ਖੇਤਰ ਵਿੱਚ ਘੱਟ ਨਹੀਂ ਹਨ। ਜਿੱਥੇ ਵੀ ਦੇਖ ਲਓ ਤੁਸੀਂ, ਪੰਜਾਬ ਪੁਲਿਸ ਦੇ ਵਿੱਚ ਦੇਖ ਲਓ, ਬੀ ਐਸ ਐਫ 'ਚ ਦੇਖ ਲਓ, ਸੀ ਆਰ ਪੀ ਐਫ 'ਚ ਦੇਖ ਲਓ, ਮੈਡੀਕਲ 'ਚ ਦੇਖ ਲਓ ਤੁਸੀਂ, ਚਾਹੇ ਤੁਸੀਂ ਪੋਲੀਟੀਕਲ ਦੇਖ ਲਓ, ਪੀ ਸੀ ਐਸ ਲੜਕੀਆਂ ਨੇ, ਅੱਜ ਕੱਲ੍ਹ I S ਲੜਕੀਆਂ ਨੇ, ਐਸ ਐਚ ਓ ਤੱਕ ਲੜਕੀਆਂ ਲੱਗੀਆਂ ਹੋਈਆਂ ਨੇਗੀਆਂ। ਔਰ ਲੜਕੀਆਂ ਨੇ ਬੜਾ ਵੱਡਾ ਮੁਕਾਮ ਲੈ ਲਿਆ ਹੈ ਤੇ ਹਰ ਜਗ੍ਹਾ ਤੇ ਉਹਨਾਂ ਦਾ ਜਿਹੜਾ ਹੈਗਾ ਇੱਜ਼ਤਮਾਨ ਸਤਿਕਾਰ ਹੁੰਦਾ ਹੈ ਤੇ ਮਰਦਾਂ ਬਰਾਬਰ ਉਹ ਕੰਮ ਕਰ ਰਹੀਆਂ ਨੇਗੀਆਂ। ਸੋ ਅੱਜ ਇਸਤਰੀ ਦਿਵਸ ਤੇ ਮੈਂ ਉਹਨਾਂ ਨੂੰ ਵਧਾਈਆਂ ਦਿੰਦਾ ਜੀ।
ਜੀ ਬਿਲਕੁਲ, ਰਾਜਕੁਮਾਰ ਅਰੋੜਾ ਨੇ ਕਿਹਾ ਕਿ ਜਿੱਥੇ ਔਰਤ ਅੱਜ ਦੇ ਸਮਾਜ ਦੇ ਵਿੱਚ ਕਿਸੇ ਵੀ ਖੇਤਰ ਦੇ ਵਿੱਚ ਘੱਟ ਨਹੀਂ, ਚਾਹੇ ਉਹ ਕੋਈ ਵੀ ਅਧਿਕਾਰੀ ਹੋਵੇ, ਹਰ ਪੋਜੀਸ਼ਨ ਦੇ ਉੱਤੇ ਔਰਤ ਨਜ਼ਰ ਆਉਂਦੀ ਆ। ਉੱਥੇ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਤੇ ਵਧਾਈ ਵੀ ਦਿੱਤੀ ਗਈ। ਕੈਮਰਾਮੈਨ ਦੀਪਕ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha tv, ਸੰਗਰੂਰ।